ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ ਚੱਲ ਫਿਰ ਇੱਕ ਖੇਡ ਖੇਡੀਏ। ਆ ਕਮੰਡਲ ਚੱਕ ਕੇ ਨਾ, ਇਹਦਾ ਜਿਹੜਾ ਪੈਸਿਆਂ ਨਾਲ ਭਰਿਆ ਹੈ ਨਾ, ਇਹ ਚੱਕ ਕੇ ਇਹਦੇ ਪਿੱਛੇ ਲੁਕੋ ਦੇ। ਮਰਦਾਨਾ ਜੀ ਨੇ ਚੱਕਿਆ, ਪਿੱਛੇ ਲੁਕੋਤਾ। ਜਦੋਂ ਕਮੰਡਲ ਲੁਕਿਆ ਏ, ਇਧਰੋਂ ਕਲਯੁਗ ਪਾਂਡੇ ਨੇ ਸੋਚਿਆ ਵੀ ਕਮੰਡਲ ਭਰ ਗਿਆ ਹੋਣਾ, ਵੀ ਅੱਖਾਂ ਖੋਲਾਂ ਦੇਖਾਂ ਵੀ ਕਿੰਨੀ ਕੁ ਦਿਹਾੜੀ ਪਈ ਹੈ। ਜਦੋਂ ਅੱਖਾਂ ਖੋਲ ਕੇ ਦੇਖੀਆਂ, ਦਿਹਾੜੀ ਕਾਹਦੀ ਪੈਣੀ ਹੈ, ਰੁਪਈਏ ਕਿੱਥੇ ਗਏ, ਕਮੰਡਲ ਹੀ ਹੈ ਨਹੀਂ। ਜਦੋਂ ਕਮੰਡਲ ਗਵਾਚਾ ਦੇਖਿਆ, ਬੜਾ ਗੁੱਸਾ ਹੋਇਆ, ਬੜਾ ਭੜਕਿਆ। ਕਿਹਨੇ ਚੱਕਿਆ, ਕਿਹਨੇ ਚੋਰੀ ਕੀਤਾ, ਪਾਪ ਲੱਗੇਗਾ, ਦੁਸ਼ਟ ਲੋਕ, ਤੁਹਾਨੂੰ ਮੇਰੀ ਤਾਕਤ ਦਾ ਨਹੀਂ ਪਤਾ, ਸਮਰੱਥਾ ਦਾ ਨਹੀਂ ਪਤਾ, ਮੈਂ ਭਸਮ ਕਰ ਦੂੰਗਾ, ਮੈਂ ਸੁਆਹ ਕਰ ਦੂੰਗਾ। ਬੜੀਆਂ ਗੱਲਾਂ, ਨਾਲ ਬੈਠੇ ਸਾਰੇ ਡਰੇ ਪਏ ਨੇ ਵੀ ਇਹ ਬਣ ਕੀ ਗਿਆ। ਗੁਰੂ ਮਹਾਰਾਜ ਨੇ ਸੁਭਾਵਕ ਜਿਹਾ ਸਵਾਲ ਪੁੱਛਿਆ, ਕਹਿੰਦੇ ਕਲਯੁਗ ਜੀ।